ਹੈਲੋ ਸਟੂਡੈਂਟਸ, ਜਦੋਂ ਵੀ ਅਸੀਂ ਜਿੱਦਾਂ ਕੋਈ ਵੀ ਐਗਜ਼ਾਮ ਦਿੰਦੇ ਆ, ਹੈ ਨਾ, competitive exam ਜਿਹੜਾ ਵੀ ਹੁੰਦਾ ਆ, ਚਾਹੇ ਉਹ ਬੀਐਡ ਦਾ ਹੋਵੇ, ਟੈਟ ਦਾ ਹੋਵੇ ਜਾਂ NTT ਦਾ ਹੋਵੇ ਜਾਂ ਕੋਈ ਵੀ, ਠੀਕ ਹੈ ਨਾ, ਤੁਸੀਂ ਪੰਜਾਬ ਵਿੱਚ ਰਹਿੰਦੇ ਆ ਅਤੇ ਤੁਹਾਨੂੰ ਵਿਆਕਰਨ ਦੇ ਵਿੱਚੋਂ ਕੁਐਸਚਨ ਆਉਣੇ ਹੀ ਆਉਣੇ ਹੁੰਦੇ ਆ। ਜਿਵੇਂ ਵਿਆਕਰਨ ਦੇ ਵਿੱਚ ਵਿਆਕਰਨ ਦੇ ਜੋ ਵੀ ਆ ਅੰਗ ਜਿਹੜੇ ਆ, ਹੈ ਨਾ, ਭਾਗ ਉਹਦੇ ਜਿੰਨੇ ਆ, ਉਹਨਾਂ ਬਾਰੇ ਪੁੱਛਦੇ ਆ, ਫਿਰ ਸ਼ਬਦ ਬੋਧ ਬਾਰੇ ਪੁੱਛਦੇ ਆ, ਫਿਰ ਵਿਸ਼ੇਸ਼ਣ ਦੇ ਸਾਰੇ ਰੂਪ ਜੋ ਵੀ ਸੰਬੰਧਕ ਵਗੈਰਾ, ਹੈ ਨਾ, ਯੋਜਕ, ਵਿਸਮਿਕ, ਜੋ ਵੀ ਵਿਆਕਰਨ ਦੇ ਵਿੱਚ ਅਸੀਂ 10th, plus 2 ਤੱਕ, BA ਤੱਕ ਪੜ੍ਹਦੇ ਆ ਨਾ, ਉਹ ਸਾਰਾ ਕੁਛ ਆ ਜਾਂਦਾ, ਹੈ ਨਾ। ਅਤੇ ਇਸ ਲਈ ਜਦੋਂ ਵੀ ਅਸੀਂ ਕੋਈ ਵੀ ਐਗਜ਼ਾਮ ਦੀ ਤਿਆਰੀ ਕਰਨੀ ਆ, ਸਾਨੂੰ ਪਹਿਲੇ ਵਿਆਕਰਨ ਤੋਂ ਹੀ ਸਟਾਰਟ ਕਰਨੀ ਚਾਹੀਦੀ ਆ, ਠੀਕ ਆ। ਮੈਂ ਤੁਹਾਨੂੰ ਇਹਨਾਂ ਵੀਡੀਓ ਦੇ ਵਿੱਚ ਸਾਰੀ ਵਿਆਕਰਨ ਦੀ ਤਿਆਰੀ ਕਰਵਾਉਣੀ ਆ, ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਜਾਏਗੀ। ਇਹ ਨਹੀਂ ਵੀ ਚਾਰ ਆਪਸ਼ਨ ਆ ਗਈ ਤਾਂ ਤੁਸੀਂ ਘੋਟਾ ਲਗਾਓਗੇ ਕਿ ਇਹਦੇ ਵਿੱਚ ਕਿਹੜੀ ਆਉਣੀ, ਤੁਸੀਂ ਤੁੱਕਾ ਲਗਾਓਗੇ, ਠੀਕ ਹੈ। ਤੁੱਕਾ ਲਗਾਉਣ ਵਾਲੀ ਸਥਿਤੀ ਜਿਹੜੀ ਆ ਉਹ ਤੁਸੀਂ ਕੱਢ ਦਿਓ ਮਾਇੰਡ ਦੇ ਵਿੱਚੋਂ। ਤੁਹਾਨੂੰ ਮੈਂ ਚਾਰ ਆਪਸ਼ਨ ਸਿੱਧਾ ਤੁਸੀਂ ਇਹ ਕਰੋਗੇ ਕਿ ਇਹੀ ਆਪਸ਼ਨ ਆ, ਇਸ ਢੰਗ ਨਾਲ ਤੁਹਾਨੂੰ ਮੈਂ ਵਿਆਕਰਨ ਕਰਾਉਂਗੀ, ਠੀਕ ਹੈ। ਤੁਹਾਡੇ ਮਾਇੰਡ ਦੇ ਵਿੱਚ ਆਨਸਰ ਹੀ ਨਿਕਲਣਾ ਆ ਵੀ ਇਹੀ ਆਨਸਰ ਆ, ਇਹ ਨਹੀਂ ਵੀ ਹਾਏ ਕਿਹੜਾ ਹੋਊਗਾ, ਇਹ ਹੋਊਗਾ ਜਾਂ ਇਹ ਹੋਊਗਾ ਜਾਂ ਇਹ ਹੋਊਗਾ ਜਾਂ ਇਹ ਹੋਊਗਾ ਨਾ, ਇੱਦਾਂ ਦੀ ਆਪਸ਼ਨਾਂ ਮਾਇੰਡ 'ਚੋਂ ਕੱਢ ਦਿਓ। ਮੈਂ ਤੁਹਾਨੂੰ ਵਿਆਕਰਨ ਜਿਹੜੀ ਆ ਸਹੀ ਤਰੀਕੇ ਨਾਲ ਕਰਾਉਂਗੀ, ਤੁਸੀਂ ਮਾਇੰਡ ਦੇ ਵਿੱਚ ਜ਼ਰੂਰ ਰੱਖਣਾ, ਸੌਖੇ ਤਰੀਕੇ ਨਾਲ ਵਿਆਕਰਨ ਦੇ ਵਧੀਆ ਤਰੀਕੇ ਨਾਲ ਕਰਾਉਂਗੀ, ਠੀਕ ਹੈ। ਤੋ ਚਲੋ ਫਿਰ ਅੱਜ ਐਗਜ਼ਾਮ ਜਿਹੜੇ ਵੀ ਆ ਰਹੇ ਆ ਕੰਪੀਟੀਟਿਵ, ਉਹਨਾਂ ਦੀ ਤਿਆਰੀ ਵਾਸਤੇ ਮੈਂ ਤੁਹਾਨੂੰ ਵਿਆਕਰਨ ਕਰਵਾਉਣ ਲੱਗੀ ਹਾਂ, ਠੀਕ ਹੈ। ਓਕੇ, ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ? ਵਿਆਕਰਨ, ਠੀਕ ਹੈ। ਕਹਿੰਦੇ ਕਿਸੇ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਵਿਆਕਰਨ ਕਿਹਾ ਜਾਂਦਾ ਹੈ। ਕੁਐਸਚਨ ਪੁੱਛਦੇ ਆ ਕਿ ਵਿਆਕਰਨ ਕਿਹਨੂੰ ਕਹਿੰਦੇ ਆ, ਹਨਾ। ਉਹਨਾਂ ਨੇ ਆਪਸ਼ਨ ਜ਼ਿਆਦਾਤਰ ਇਹ ਪੁੱਛਦੇ ਹੁੰਦੇ ਜ਼ਿਆਦਾ ਕਿ ਉਹਨਾਂ ਨੇ ਆਪਸ਼ਨ ਲਿਖਣ ਜਾਂ ਬੋਲਣ ਨੂੰ, ਜਾਂ ਭਾਸ਼ਾ ਦੇ ਸ਼ੁੱਧ ਰੂਪ ਨੂੰ, ਜਾਂ ਨਿਯਮਾਂ ਦੀ ਵਰਤੋਂ ਨੂੰ ਕੀਤੀ ਜਾਂ ਇੱਦਾਂ ਉਹਨਾਂ ਨੇ ਕੁਐਸਚਨਾਂ ਦੇ ਵਿੱਚ ਚਾਰ ਆਪਸ਼ਨਾਂ ਦਿੱਤੀਆਂ ਹੁੰਦੀਆਂ, ਠੀਕ ਹੈ। ਅਸੀਂ ਇਹ ਪੂਰੀ ਲਾਈਨ ਯਾਦ ਕਰ ਲੈਣੀ ਆ ਅਤੇ ਮੇਨ ਦੇ ਵਿੱਚ ਲਾਈਨ ਦੇ ਵਿੱਚ ਨਿਚੋੜ ਕੱਢ ਲੈਣਾ ਕਿ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ, ਇਹ ਵਿੱਚ ਨਿਯਮ ਹੁੰਦੇ ਆ ਵਿਆਕਰਨ ਦੇ ਵਿੱਚ, ਇਹ ਯਾਦ ਰੱਖਣਾ, ਨਿਯਮ ਹੀ ਹੁੰਦੇ ਆ ਜੋ ਵਿਆਕਰਨ ਨੂੰ ਵਿਆਕਰਨ ਤੱਕ ਲੈ ਕੇ ਜਾਂਦੇ ਆ, ਠੀਕ ਹੈ। ਉਹਨੂੰ ਕਹਿੰਦੇ ਆ ਬਤ ਉਹਨਾਂ ਨੂੰ ਵਿਆਕਰਨ ਕਿਹਾ ਜਾਂਦਾ ਹੈ, ਠੀਕ ਹੈ। ਭਾਸ਼ਾ ਸੰਬੰਧੀ ਵਿਆਕਰਨ ਦੇ ਨਿਯਮ ਬਾਹਰੋਂ ਨਹੀਂ ਲਏ ਜਾਂਦੇ, ਸਗੋਂ ਉਸੇ ਭਾਸ਼ਾ ਵਿੱਚੋਂ ਪਛਾਣੇ ਗਏ ਹੁੰਦੇ ਹਨ।
ਕਿਸੇ ਇੱਕ ਭਾਸ਼ਾ ਦੇ ਇਹਨਾਂ ਨਿਯਮਾਂ ਨੂੰ ਕਿਸੇ ਦੂਜੀ ਭਾਸ਼ਾ ਉੱਤੇ ਇਨ ਬਿਨ ਲਾਗੂ ਨਹੀਂ ਕੀਤਾ ਜਾ ਸਕਦਾ। ਵਿਆਕਰਨ ਦੇ ਨਿਯਮ ਆਮ ਤੌਰ 'ਤੇ ਸਥਿਰ ਹੁੰਦੇ ਹਨ। ਠੀਕ ਹੈ, ਸਥਿਰ ਹੁੰਦੇ ਹਨ। ਇੱਕ ਵਿਆਕਰਨ ਜਿਹੜੀ ਆ, ਹਿੰਦੀ ਦੇ ਵਿਆਕਰਨ ਦੇ ਆਪਣੇ ਨਿਯਮ ਆ, ਪੰਜਾਬੀ ਦੇ ਆਪਣੇ ਨਿਯਮ ਆ, ਇੰਗਲਿਸ਼ ਦੀ ਵਿਆਕਰਨ ਦੇ ਆਪਣੇ ਨਿਯਮ ਆ। ਇਹ ਆਮ ਤੌਰ 'ਤੇ ਜਿਹੜੇ ਸਥਿਰ ਨਹੀਂ ਹੁੰਦੇ, ਜਦੋਂ ਕਿ ਜੀਵਕ ਭਾਸ਼ਾ ਗਤੀਸ਼ੀਲ ਹੁੰਦੀ ਹੈ। ਜੀਵਤ ਭਾਸ਼ਾ ਜਿਹੜੀ ਆ ਉਹ ਗਤੀਸ਼ੀਲ ਹੁੰਦੀ ਆ। ਵਿਆਕਰਨ ਦੇ ਮੁੱਖ ਤੌਰ 'ਤੇ ਚਾਰ ਭਾਗ ਹੁੰਦੇ ਹਨ। ਜਿਹੜੀ ਪੰਜਾਬੀ ਦੇ ਵਿਆਕਰਨ ਆ, ਇਹਦੇ ਚਾਰ ਭਾਗ ਹੁੰਦੇ ਆ। ਇੱਕ ਹੁੰਦਾ ਧੁਨੀ ਬੋਧ, ਅੱਖਰ ਬੋਧ ਜਾਂ ਵਰਣ ਬੋਧ। ਠੀਕ ਹੈ, ਤੁਹਾਨੂੰ ਇਹ ਪੁੱਛਿਆ ਜਾਣਾ ਆ ਇੱਕ ਕੁਐਸਚਨ ਕਿ ਵਿਆਕਰਨ ਜਿਹੜੀ ਆ ਉਹਨੂੰ ਕਹਿੰਦੇ ਕਿਹਨੂੰ ਆ, ਮਤਲਬ ਵਿਆਕਰਨ ਦੇ ਆਪਸ਼ਨਾਂ ਉਹਨਾਂ ਨੇ ਦੇ ਦੇਣੀਆਂ ਆ, ਜੋ ਵੀ ਜਿਸ ਤਰ੍ਹਾਂ ਵੀ ਬਣਾਉਣਗੇ ਕੁਐਸਚਨ। ਠੀਕ ਹੈ, ਇਹਦੇ ਵਿੱਚੋਂ ਪੁੱਛਿਆ ਜਾਣਾ ਆ। ਫਿਰ ਉਹਨਾਂ ਨੇ ਇਹ ਪੁੱਛਣਾ ਕਿ ਵਿਆਕਰਨ ਦੇ ਕਿੰਨੇ ਭਾਗ ਹੁੰਦੇ ਆ। ਤੁਸੀਂ ਉੱਥੇ ਆਪਸ਼ਨ ਆਉਣੀ 2 ਹੁੰਦੇ ਆ, 3 ਹੁੰਦੇ ਆ ਕਿ 4 ਹੁੰਦੇ ਆ। ਵਿਆਕਰਨ ਦੇ ਹੁੰਦੇ ਆ 4 ਭਾਗ। ਠੀਕ ਹੈ, ਉਹਨਾਂ ਦੇ ਵਿੱਚੋਂ ਵੀ ਪੁੱਛ ਲੈਣਾ ਉਹਨਾਂ ਨੇ ਕਿ ਧੁਨੀ ਬੋਧ ਦੇ ਵਿੱਚ ਉਹਨਾਂ ਨੇ 4 ਆਪਸ਼ਨਾਂ ਫਿਰ ਦੇ ਦੇਣੀਆਂ, ਉਹਦੇ ਵਿੱਚੋਂ ਉਹਨਾਂ ਨੇ ਕੱਢਣਾ। ਇਸ ਲਈ ਧੁਨੀ ਬੋਧ, ਅੱਖਰ ਬੋਧ ਜਾਂ ਵਰਣ ਬੋਧ, ਨੰਬਰ 2 ਸ਼ਬਦ ਬੋਧ, ਨੰਬਰ 3 ਅਰਥ ਬੋਧ, ਨੰਬਰ 4 ਵਾਕ ਬੋਧ। ਠੀਕ ਹੈ, ਇਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਕਰ ਲੈਂਦੇ ਹਾਂ। ਧੁਨੀ ਬੋਧ ਕਿਹੜਾ ਹੁੰਦਾ ਆ, ਅੱਖਰ ਬੋਧ ਜਾਂ ਵਰਣ ਬੋਧ ਕਿਹਨੂੰ ਕਹਿੰਦੇ ਆ? ਕਹਿੰਦੇ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਧੁਨੀ ਹੈ। ਠੀਕ ਹੈ, ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਧੁਨੀ ਹੈ। ਧੁਨੀ ਦਾ ਅਰਥ ਹੈ ਆਵਾਜ਼। ਜਿੱਦਾਂ ਤੁਸੀਂ ਸੁਣਦੇ ਹੀ ਆ ਆਵਾਜ਼ਾਂ, ਠੀਕ ਹੈ, ਧੁਨੀਆਂ ਕੱਢਦਾ ਹੈ ਨਾ ਕੋਈ, ਪੰਛੀ ਕੱਢਦੇ ਆ, ਜਾਨਵਰ ਕੱਢਦੇ ਆ, ਜਾਂ ਮਨੁੱਖ ਵੀ ਕੱਢਦਾ ਆ, ਜਾਂ ਕੋਈ ਸੁਰ ਆ, ਧੁਨੀ ਆ, ਇਹ ਸਭ ਆਵਾਜ਼ਾਂ ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ ਹੈ। ਠੀਕ ਹੈ, ਅੱਗੇ ਹੈ, ਇਹ ਧੁਨੀਆਂ ਕਈ ਪ੍ਰਕਾਰ ਦੀਆਂ ਹੁੰਦੀਆਂ ਹਨ। ਧੁਨੀਆਂ ਦੇ ਮੇਲ ਤੋਂ ਹੀ ਭਾਸ਼ਾ ਬਣਦੀ ਹੈ। ਇਹ ਧੁਨੀਆਂ ਕਈ ਪ੍ਰਕਾਰ ਦੀਆਂ ਹੁੰਦੀਆਂ ਹਨ ਅਤੇ ਜਿਹੜੀਆਂ ਧੁਨੀਆਂ ਆ ਇਹ ਜਦੋਂ ਆਪਸ ਵਿੱਚ ਮਿਲਦੀਆਂ ਤਾਂ ਇਹਨਾਂ ਤੋਂ ਭਾਸ਼ਾ ਬਣਦੀ ਆ। ਠੀਕ ਹੈ, ਪੰਜਾਬੀ ਭਾਸ਼ਾ ਬੋਲਣ ਵੇਲੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਹਨ ਉਹ ਪੰਜਾਬੀ ਦੀਆਂ ਧੁਨੀਆਂ ਹਨ। ਠੀਕ ਹੈ, ਕੀ ਆ? ਧੁਨੀਆਂ ਹੁੰਦੀਆਂ ਹਨ। ਅੱਗੇ ਹੈ ਸ਼ਬਦ ਬੋਧ। ਇੱਦਾਂ ਕੁਐਸਚਨ ਉਹਨਾਂ ਨੇ ਪੁੱਛਣਾ ਆ ਕਿ ਪੰਜਾਬੀ ਭਾਸ਼ਾ ਬੋਲਣ ਵੇਲੇ ਜਿਹੜੀਆਂ ਕਹਿੰਦੇ ਆ ਮੂੰਹ ਦੇ ਵਿੱਚੋਂ ਆਵਾਜ਼ਾਂ ਨਿਕਲਦੀਆਂ ਹਨ ਉਹਨਾਂ ਨੂੰ ਅਸੀਂ ਧੁਨੀਆਂ ਕਹਿਣਾ ਆ। ਠੀਕ ਹੈ, ਮੂੰਹ ਦੇ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ। ਅੱਗੇ ਸ਼ਬਦ ਬੋਧ। ਧੁਨੀਆਂ ਜਾਂ ਵਰਣਾਂ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ। ਧੁਨੀਆਂ ਜਾਂ ਵਰਣਾਂ ਦੇ ਸੁਮੇਲ ਜਦੋਂ ਹੋ ਜਾਂਦਾ ਇਹਨਾਂ ਤੋਂ ਫਿਰ ਸ਼ਬਦ ਬਣਦਾ ਹੈ। ਧੁਨੀ ਦਾ ਲਿਖਤੀ ਚਿੰਨ੍ਹ ਅੱਖਰ ਹੁੰਦਾ ਹੈ।
ਜਦੋਂ ਅਸੀਂ ਧੁਨੀ ਨੂੰ ਅਸੀਂ ਬੋਲਦੇ ਹਾਂ ਨਾ ਵਾ ਵਾ, ਤੇ ਅਸੀਂ ਇਹਨੂੰ ਲਿਖਤੀ ਰੂਪ ਵਿੱਚ ਚਿੰਨ੍ਹ ਬਣ ਜਾਂਦਾ ਆ, ਚਿੰਨ੍ਹ ਅੱਖਰ ਹੁੰਦਾ ਹੈ। ਉਹ ਬੋਧ ਜਿਸ ਰਾਹੀਂ ਅੱਖਰਾਂ ਦਾ ਸਹੀ ਵਰਤੋਂ ਦਾ ਪਤਾ ਲੱਗੇ, ਉਸਨੂੰ ਸ਼ਬਦ ਬੋਧ ਕਿਹਾ ਜਾਂਦਾ ਹੈ। ਠੀਕ ਹੈ। ਸ਼ਬਦ ਬੋਧ ਵਿੱਚ ਲਗਾਂ ਅਤੇ ਅੱਖਰਾਂ ਦੇ ਮੇਲ ਤੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਕਰਨ ਦੀ ਜਾਣਕਾਰੀ ਮਿਲਦੀ ਹੈ। ਠੀਕ ਹੈ। ਅੱਗੇ ਹੈ ਅਰਥਬੋਧ। ਥੋੜ੍ਹਾ ਮੈਂ ਤੁਹਾਨੂੰ ਹੋਰ ਵੀ ਤਰੀਕੇ ਨਾਲ ਸਮਝਾਉਂਗੀ ਉਦਾਹਰਨਾਂ ਦੇ ਕੇ, ਪਹਿਲਾਂ ਤੁਸੀਂ ਥੋੜ੍ਹੀ ਜਿਹੀ ਡਿਟੇਲ ਲੈ ਲਓ। ਅਰਥਬੋਧ ਤੋਂ ਭਾਵ ਹੈ ਅਰਥਾਂ ਦੇ ਪੱਖ ਤੋਂ ਸ਼ਬਦ ਦੀ ਵਿਆਖਿਆ। ਠੀਕ ਹੈ, ਅਰਥਾਂ ਦੇ ਪੱਖ ਤੋਂ ਲੈਣੀ ਆ। ਠੀਕ ਹੈ, ਇਸ ਵਿੱਚ ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਅਤੇ ਵਿਰੋਧਾਰਥਕ ਸ਼ਬਦਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਠੀਕ ਹੈ, ਅਰਥ ਦਾ ਮਤਲਬ ਹੈਗਾ ਅਰਥ ਪੱਖ ਤੋਂ, ਸ਼ਬਦ ਬੋਧ ਦਾ ਮਤਲਬ ਕਿ ਸ਼ਬਦਾਂ ਤੋਂ ਸੁਮੇਲ ਲੈਣਾ ਆ, ਧੁਨੀ ਦਾ ਮਤਲਬ ਹੈ ਧੁਨੀ ਬੋਧ ਤੋਂ। ਠੀਕ ਹੈ, ਵਾਕਬੋਧ ਵਿਆਕਰਨ ਦੇ ਇਸ ਭਾਗ ਵਿੱਚ ਵਾਕ ਰਚਨਾ ਦੇ ਨਿਯਮਾਂ ਬਾਰੇ ਤੇ ਵਾਕਾਂ ਸੰਬੰਧੀ ਵਿਚਾਰ ਕੀਤੀ ਜਾਂਦੀ ਹੈ। ਠੀਕ ਹੈ, ਓਕੇ। ਤਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਹੋਰ ਕਰਾਉਂਗੀ, ਪਹਿਲਾਂ ਇੱਕ ਵੀਡੀਓ ਇੰਨੀ ਕੁ ਠੀਕ ਹੈ। ਠੀਕ ਹੈ, ਅੱਗੇ ਅਸੀਂ ਹੋਰ ਕਰਾਂਗੇ ਨੈਕਸਟ। ਓਕੇ।